ਅੱਛਾ, ਸ਼ਰਾਬ ਪੀਣ ਵਾਲੇ ਦੀ ਵੀ ਸ਼ੂਗਰ ਕੰਟਰੋਲ ਰਹਿੰਦੀ ਹੈ?
ਬਿਲਕੁਲ ਕੰਟਰੋਲ ਰਹਿੰਦੀ ਹੈ ਭਾਜੀ। ਮੈਂ ਤੁਹਾਨੂੰ ਨਮੂਨੇ ਦਿਖਾਣਾ ਕਿੰਨੇ ਬੰਦੇ ਜਿਹੜੇ ਵੀਰਾਂ ਨੇ ਸ਼ੂਗਰ ਛੱਡੀ, ਸਵੇਰੇ ਉਹਨੇ ਟੈਨਸ਼ਨ ਵੱਧ ਗਈ, ਟੈਨਸ਼ਨ ਵੱਧ ਗਈ, ਸ਼ੂਗਰ ਵੱਧ ਗਈ। ਉਖਾੜ ਲਓ, ਕੀ ਉਖਾੜਨਾ ਤੁਸੀਂ ਦੱਸੋ। ਆਪਾਂ ਤਾਂ ਇੱਕ ਚੀਜ਼ ਚੰਗੀ ਕਰਾਉਣ ਵੱਲ ਚਲੀ ਭਾਜੀ। ਜਿਹੜੇ ਬੰਦੇ ਨੂੰ ਜਿਹੜੇ ਚੀਜ਼ ਦੀ ਆਦਤ ਹੈ ਨਾ, ਉਹ ਤੋਂ ਤੁਸੀਂ ਆਦਤ ਛੁਡਵਾ ਨਹੀਂ ਸਕਦੇ। ਇਹ ਸਿਰਫ ਕਹਿਣ ਦੀਆਂ ਗੱਲਾਂ ਨੇ ਕਿ ਆਪਾਂ ਛੁਡਵਾ ਸਕਦੇ ਆ, ਕਰ ਸਕਦੇ, ਉਹ ਕਰ ਸਕਦੇ ਹਾਂ।
ਛੁਡਾ ਨਹੀਂ ਸਕਦੇ।
ਭਾਜੀ, ਛੁਡਵਾਉਣ ਲਈ ਰੱਬ ਦੀ ਸ਼ਕਤੀ, ਤੁਹਾਡੇ ਗ੍ਰਹਿ, ਸਭ ਕੁਝ ਤੁਹਾਡੇ ਹਿਸਾਬ ਨਾਲ ਫੇਵਰੇਬਲ ਚਾਹੀਦੇ ਆ, ਫੈਮਿਲੀ ਸਪੋਰਟ ਨਾਲ ਚਾਹੀਦੀ ਹੈ। ਬਟ ਭਾਜੀ, ਮੈਂ ਅੱਜ ਕੰਮ ਕਰਕੇ ਆਇਆ, ਮੇਰੇ ਦਿਮਾਗ ਤੇ ਫੁੱਲ ਪ੍ਰੈਸ਼ਰ ਹੈ ਕਿ ਕੱਲ ਆਹ ਕਰਨਾ, ਇੱਦਾਂ ਕਰਨਾ, ਉੱਦਾਂ ਕਰਨਾ, ਮੈਨੂੰ ਨੀਂਦ ਨਹੀਂ ਆ ਰਹੀ। ਤੇ ਇੱਕ ਮੈਂ ਪਿਛਲੇ 10 ਸਾਲ ਤੋਂ ਲਗਾਤਾਰ ਪੀ ਰਿਹਾ, ਮੈਂ ਫੇਰ ਡਰਿੰਕ ਲੈ ਲਈ ਦੋ ਤਿੰਨ ਪੈਗ ਤੇ ਮੈਨੂੰ ਵਧੀਆ ਨੀਂਦ ਆ ਗਈ। ਇਹ ਗੁਨਾਹ ਹੋਇਆ? ਮੰਨ ਲਿਆ ਦੁਨੀਆ ਦੇ ਸਿਮਰਨ ਤੋਂ ਉੱਪਰ ਕੋਈ ਸ਼ਕਤੀ ਨਹੀਂ। ਮੈਂ ਖੁਦ ਕਹਿੰਦਾ ਭਾਜੀ, ਮੈਂ ਤਾਂ ਤੁਹਾਡੇ ਪਹਿਲਾਂ ਵੀ ਬੋਲ ਕੇ ਹਟਿਆ ਕਿ ਸਿਮਰਨ ਸਭ ਤੋਂ ਵੱਡੀ ਸ਼ਕਤੀ ਸਟ੍ਰੈਸ ਮੈਨੇਜਮੈਂਟ ਲਈ। ਬਟ ਜਿਹੜੇ ਬੰਦੇ ਪੀਂਦੇ ਨੇ, ਸਮਾਂ ਹੋ ਗਿਆ ਪੀਂਦਿਆਂ ਨੂੰ, ਉਹਨਾਂ ਦਾ ਕੀ ਕਰੀਏ?
ਸਰ, ਉਹਨਾਂ ਦੀ ਸ਼ਰਾਬ ਛੜਾਈ ਜਾਵੇ, ਮੈਂ ਤਾਂ ਇਹੀ ਕਹੂੰਗਾ, ਕਿਉਂਕਿ ਮੈਂ ਤਾਂ ਕਦੇ ਹੱਕ 'ਚ ਹੈ ਨਹੀਂ ਸੀ ਤੇ ਨਾ ਮੈਂ ਅੱਗੇ ਰਹੂੰਗਾ।
ਭਾਜੀ, ਮੈਂ ਨਾ ਡਾਕਟਰ ਹਾਂ, ਸਾਨੂੰ ਆਪਟੀਮਿਸਟਿਕ ਹੋਣਾ ਪੈਂਦਾ ਵਾ। ਸਾਨੂੰ ਇਹ ਚੀਜ਼ ਦੇਖਣੀ ਪੈਂਦੀ ਕਿ ਅਸੀਂ ਮਰੀਜ਼ ਨੂੰ ਕੀ ਗਾਈਡ ਕਰਨਾ ਵਾ, ਕਿੱਦਾਂ ਉਹਨੂੰ ਚਲਾਉਣਾ ਵਾ। ਉਹਨੂੰ ਅਸੀਂ ਪੁੱਛਦੇ, ਵੀਰੇ, ਨੀਂਦ ਦੀ ਗੋਲੀ ਲਾ ਦਈਏ ਤੈਨੂੰ? ਉਹ ਕਹਿੰਦਾ, ਨਹੀਂ ਭਾਜੀ, ਮੈਂ ਦੋ ਤਿੰਨ ਪੈਗ 'ਚ ਹੀ ਖੁਸ਼ ਹਾਂ। ਮੇਰਾ ਤਜਰਬਾ ਇਹ ਕਹਿੰਦਾ ਤੁਸੀਂ ਕਿਸੇ ਨੂੰ ਨਹੀਂ ਛੁਡਵਾ ਸਕਦੇ ਭਾਜੀ। ਮੈਂ ਤਾਂ ਨਹੀਂ ਛੁਡਵਾ ਸਕਦਾ।
ਤੁਸੀਂ ਨਹੀਂ ਛੁਡਵਾ ਸਕਦੇ?
ਨਹੀਂ, ਮੈਂ ਨਹੀਂ ਛੁਡਵਾ ਸਕਦਾ ਭਾਜੀ।
ਸਰ, ਹੁਣ ਜੇ ਆਪਾਂ ਵੇਖਦੇ ਹਾਂ, ਮੈਂ ਅੱਗੇ ਜ਼ਰੂਰ ਵਧਣਾ ਚਾਹੂੰਗਾ, ਜੇ ਮੈਂ ਅੱਗੇ ਵੇਖਦਾ ਆ, ਜੇ ਸ਼ੂਗਰ ਨੂੰ ਵੇਖਾਂ ਤਾਂ ਸ਼ੂਗਰ ਕਿਹੜੀ ਕਿਹੜੀਆਂ ਚੀਜ਼ਾਂ ਤੇ ਸਭ ਤੋਂ ਵੱਧ ਅਟੈਕ ਕਰਦੀ ਹੈ, ਕਿਹੜੇ ਪਾਰਟ ਦੇ ਉੱਤੇ?
ਭਾਜੀ, ਸ਼ੂਗਰ ਇੱਕ ਤੇਜ਼ਾਬ ਹੈ ਜਿਹੜਾ ਤੁਹਾਡੇ ਬਲੱਡ ਦੇ ਵਿੱਚ ਚੱਲਦਾ ਪਿਆ ਹੈ। ਉਹ ਦਿਮਾਗ ਤੇ ਪੈ ਗਿਆ, ਅਧਰੰਗ ਦਾ ਅਟੈਕ ਆ ਗਿਆ, ਅੱਖਾਂ ਤੇ ਪੈ ਗਿਆ, ਮੋਤੀਆ ਉਤਰ ਗਿਆ। ਮੇਰੀ ਗੱਲ ਸਮਝ ਗਏ ਨਾ? ਹਾਰਟ ਤੇ ਪੈ ਗਿਆ, ਸਟੰਟ ਪੈ ਗਏ ਜਾਂ ਬਾਈਪਾਸ ਸਰਜਰੀ ਹੋ ਗਈ। ਗੁਰਦਿਆਂ ਤੇ ਪੈ ਗਏ, ਗੁਰਦੇ ਟ੍ਰਾਂਸਪਲਾਂਟ ਹੋ ਗਏ ਜਾਂ ਡਾਇਲਿਸਿਸ ਤੇ ਪਹੁੰਚ ਗਏ। ਲੀਵਰ ਤੇ ਪੈ ਗਈ ਤੇ ਫੈਟੀ ਲੀਵਰ ਹੋ ਗਈ, ਹਾਜ਼ਮਾ ਪ੍ਰਣਾਲੀ ਦੇ ਰੋਗ ਖਰਾਬ ਹੋ ਗਏ। ਪੇਟ ਦੀ ਆਂਤਾਂ ਤੇ ਪੈ ਗਈ ਤੇ ਲੂਜ਼ ਮੋਸ਼ਨ ਲੱਗ ਗਏ। ਪੈਰਾਂ ਦੇ ਉੱਪਰ ਪੈ ਗਈ ਤੇ ਲੱਤਾਂ 'ਚ ਸੁੰਨਪਣ, ਕੀੜੀਆਂ ਲੜਨੀਆਂ, ਜੁੱਤੀ ਪਾਈ ਦਾ ਪਤਾ ਨਹੀਂ ਲੱਗਣਾ, ਪੈਰਾਂ ਦੇ ਜ਼ਖਮ ਭਰਨੇ ਨਹੀਂ, ਪੈਰ ਕੱਟਣ ਦੀ ਨੌਬਤ ਆ ਜਾਣੀ। ਮਤਲਬ ਕਿ ਜਿਹੜੇ ਅੰਗ ਤੇ ਪੈ ਗਈ, ਉਸ ਅੰਗ ਨੂੰ ਖਾ ਗਈ।
ਯਾਨੀ ਸ਼ੂਗਰ ਜਿਹੜੇ ਅੰਗ ਤੇ ਪੈ ਗਈ,
ਉਹਨੂੰ ਖਾ ਗਈ। ਇਹਦਾ ਭਾਜੀ ਇੱਕੋ ਇਲਾਜ ਹੈ, ਮੈਂ ਪਹਿਲਾਂ ਵੀ ਤੁਹਾਨੂੰ ਸਮਝਾਇਆ ਸੀਗਾ, ਪਰਹੇਜ਼, ਦੂਜੇ ਨੰਬਰ ਦੇ ਉੱਤੇ ਭਾਜੀ ਪ੍ਰੋਪਰ ਦਵਾਈ ਦੀ ਸੈਟਿੰਗ, ਤੀਜੇ ਨੰਬਰ ਦੇ ਉੱਪਰ ਭਾਜੀ ਟੈਨਸ਼ਨ ਫ੍ਰੀ ਰਹਿਣਾ, ਉਹ ਭਾਵੇਂ ਕਿੱਦਾਂ ਵੀ ਰਹੋ ਤੁਸੀਂ।
ਯਾਨੀ ਸਟ੍ਰੈਸ ਫ੍ਰੀ ਜ਼ਿੰਦਗੀ ਨੂੰ ਜੇ ਤੁਸੀਂ ਜੀਂਦੇ ਹੋ।
100% ਸਰ ਜੀ, ਸਟ੍ਰੈਸ ਤੁਹਾਨੂੰ ਮੈਂ ਫੇਰ ਕਹਿ ਰਿਹਾ, ਜਾਂ ਤਾਂ ਤੁਸੀਂ ਕੋਈ ਨਸ਼ੇ ਦੇ ਅਧੀਨ ਹੋਵੋਗੇ ਜੇ ਤੁਸੀਂ ਸਟ੍ਰੈਸ ਮੈਨੇਜ ਕਰਨਾ ਹੈ, ਜਾਂ ਤੁਸੀਂ ਰੱਬ ਦੇ ਅਧੀਨ ਹੋਵੋਗੇ। ਜਿਹੜੇ ਬੰਦੇ ਰੱਬ ਦੇ ਅਧੀਨ ਹੈ, ਉਹਨੂੰ ਕਿਸੇ ਨਸ਼ੇ ਦੀ ਲੋੜ ਨਹੀਂ ਹੈਗੀ, ਕਿਉਂਕਿ ਰੱਬ ਦਾ ਨਸ਼ਾ ਬਹੁਤ ਹੁੰਦਾ।
ਉਹ ਤਾਂ ਫਿਰ ਹਰ ਸਮੇਂ ਹੀ ਸਰੂਰ ਚ ਰਹਿੰਦਾ।
ਹਰ ਸਮੇਂ ਸਰੂਰ ਚ ਰਹਿੰਦਾ ਭਾਜੀ। ਉਹ ਸਭ ਤੋਂ ਵਧੀਆ ਨਸ਼ਾ ਭਾਜੀ ਦੁਨੀਆ 'ਚ, ਉਸ ਤੋਂ ਉੱਪਰ ਕੋਈ ਨਸ਼ਾ ਨਹੀਂ। ਬਟ ਭਾਜੀ, ਉਹ ਦਾਤ ਹਰ ਕਿਸੇ ਨੂੰ ਨਹੀਂ ਮਿਲਦੀ। ਰੱਬ ਦੀ ਮਰਜ਼ੀ ਤੋਂ ਬਿਨਾਂ ਭਾਈ ਤੁਸੀਂ ਸਿਮਰਨ ਵੀ ਨਹੀਂ ਕਰ ਸਕਦੇ, ਵੀ ਗੱਲ ਯਾਦ ਰੱਖਣਾ ਤੁਸੀਂ।
ਸਰ, ਜਿਹੜੇ ਸ਼ੂਗਰ ਠੀਕ ਕਰਨ ਵਾਲਾ ਪੱਕਾ ਹੱਲ ਗਰੰਟੀ ਨਾਲ ਕਰ ਦਾਂਗੇ?
ਮੇਰੇ ਕੋਲ ਨਹੀਂ ਹੈਗਾ ਸਰ।
ਤੁਹਾਡੇ ਕੋਲ ਨਹੀਂ ਹੈਗਾ?
ਮੈਂ ਕੰਟਰੋਲ ਕਰ ਲਵਾਂ, ਉਹੀ ਬੜੀ ਗਨੀਮਤ।
ਤੁਸੀਂ ਇੰਨੇ ਸਾਲਾਂ ਤੋਂ ਕੰਮ ਕਰ ਰਹੇ ਹੋ ਸ਼ੂਗਰ ਦੇ ਰਿਲੇਟਡ, ਇੰਨੇ ਸਾਲ ਹੋ ਗਏ ਮੈਨੂੰ ਤੁਹਾਨੂੰ ਵੇਖਦੇ ਨੂੰ।
ਉਹ ਭਾਜੀ, ਮੈਂ ਖੁਦ ਸ਼ੂਗਰ ਤੋਂ ਗ੍ਰਸਤ ਹਾਂ। ਮੈਂ 15 ਸਾਲ ਤੋਂ ਰੋਜ਼ ਗੋਲੀਆਂ ਖਾ ਰਿਹਾ, ਬਟ ਮੇਰੀ ਸ਼ੂਗਰ ਵਧੀਆ ਕੰਟਰੋਲ ਹੈ। ਮੈਨੂੰ ਕੋਈ ਕਮਜ਼ੋਰੀਆਂ ਨਹੀਂ, ਮੈਨੂੰ ਕੋਈ ਥਕਾਨ ਨਹੀਂ, ਮੈਨੂੰ ਕੋਈ ਪੈਰਾਂ 'ਚ ਸੇਕ ਨਹੀਂ, ਮੈਨੂੰ ਕੋਈ ਬ੍ਰੇਨ ਦੀ ਦਿੱਕਤ ਨਹੀਂ, ਕੋਈ ਹਾਰਟ ਦੀ ਨਹੀਂ, ਕੋਈ ਕੋਲੇਸਟ੍ਰੋਲ ਦੀ ਨਹੀਂ। ਬਾਬੇ ਦੀ ਮਿਹਰ ਹੈ ਭਾਜੀ। ਮੈਂ ਉਹਦੇ ਸਰੂਰ 'ਚ ਰਹਿਣਾ ਤਾਂ ਮੈਂ ਸੁਖੀ ਹਾਂ ਭਾਜੀ। ਜਦੋਂ ਕਿਤੇ ਟੈਨਸ਼ਨ ਹੁੰਦੀ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹਿ ਦੇਣਾ, ਬਚ ਜਾਣਾ ਭਾਜੀ।
ਫਿਰ ਜਿਹੜਾ ਪੱਕਾ ਇਲਾਜ ਇਹਦਾ ਕੀ ਹੈ, ਕੋਈ ਹੈਗਾ?
ਪੱਕਾ ਇਲਾਜ ਮੂਰਖ ਬਣਾਉਣਾ ਭਾਜੀ। ਖੰਨਾ ਸਾਹਿਬ, ਤੁਹਾਨੂੰ ਪ੍ਰੀ ਡਾਇਬਟਿਕ ਸਟੇਟ ਹੋਈ ਸਪੋਜ਼ ਹੈ, ਤੁਸੀਂ ਰੀਲ ਦੇਖ ਰਹੇ ਹੋ ਕਿ ਫਲਾਣਾ ਡਾਕਟਰ ਕਹਿ ਰਿਹਾ ਮੈਂ ਹੋਊਂਗਾ, ਤੁਸੀਂ ਇੱਕ ਉਮੀਦ ਲੈ ਕੇ ਉਸ ਡਾਕਟਰ ਕੋਲ ਜਾਓਗੇ ਨਾ।
ਬਿਲਕੁਲ,
ਜਦੋਂ ਉਸ ਉਮੀਦ ਲੈ ਕੇ ਡਾਕਟਰ ਕੋਲ ਜਾਓਗੇ, ਉਹ ਤੁਹਾਨੂੰ ਅੰਗਰੇਜ਼ੀ ਦਵਾਈ ਕੁੱਟ ਕੇ ਪਾ ਕੇ ਦੇ ਰਿਹਾ, ਜਦ ਤੱਕ ਖਾ ਰਹੇ ਹੋ ਤਦ ਤੱਕ ਕੰਟਰੋਲ ਹੈ, ਛੱਡ ਰਹੇ ਹੋ ਫਿਰ ਉੱਥੇ ਹੈ। ਮੇਰੀ ਗੱਲ ਸਮਝਣਾ ਥੋੜੀ ਜੀ। ਉਦੋਂ ਬਾਅਦ ਤੁਹਾਡਾ ਭਰੋਸਾ ਆਯੁਰਵੇਦ ਤੇ ਬਣੇਗਾ, ਟੁੱਟੇਗਾ?
ਉਹਦਾ ਟੁੱਟੂਗਾ ਹੀ ਸਰ।
ਮੈਂ ਨਹੀਂ ਚਾਹੁੰਦਾ ਕਿਸੇ ਦਾ ਤੋੜਨਾ ਬੇਟੇ। ਮੈਂ ਆਯੁਰਵੇਦ ਨੂੰ ਜਾਦੂ ਨਹੀਂ ਬਣਾਉਣਾ ਚਾਹੁੰਦਾ, ਮੈਂ ਆਯੁਰਵੇਦ ਨੂੰ ਸਾਇੰਸ ਰੱਖਣਾ ਚਾਹੁੰਦਾ। ਸਾਇੰਸ ਹੁੰਦੀ ਹੈ practice, practice, do it again. ਅਗਰ ਘੱਟ ਕੰਟਰੋਲ ਆ ਰਹੀ, ਹੋਰ ਬੈਟਰ, ਹੋਰ ਬੈਟਰ, ਹੋਰ ਬੈਟਰ। ਨੁਕਸਾਨ ਨਹੀਂ ਆਉਣੇ ਚਾਹੀਦੇ ਵੀਰੇ। ਮੈਂ ਤਾਂ ਅੰਗਰੇਜ਼ੀ ਦੇਸੀ ਦੀ ਜੰਗ ਨਾਲ ਲੜਦਾ ਨਾ। ਮੈਂ ਕਹਿੰਦਾ ਅੰਗਰੇਜ਼ੀ ਦੇਸੀ ਦੀ ਜੰਗ ਲੜੋ। ਅੰਗਰੇਜ਼ੀ ਦੀ ਲੋੜ ਅੰਗਰੇਜ਼ੀ ਲਓ, ਦੇਸੀ ਦੀ ਲੋੜ ਆ ਦੇਸੀ ਲਓ, ਬਟ ਬੰਦਾ ਬਿਹਤਰ ਕਰੋ, ਬੰਦੇ ਦੀ ਉਮਰ ਵਧਾਓ, ਬੰਦੇ ਦੀ ਤਾਕਤ ਵਧਾਓ। ਨਾ ਬੰਦੇ ਨੂੰ ਮਰਦਾਨਾ ਕਮਜ਼ੋਰੀ ਆਵੇ, ਨਾ ਬੰਦੇ ਨੂੰ ਸਰੀਰਕ ਕਮਜ਼ੋਰੀ ਆਵੇ, ਨਾ ਦਿਮਾਗੀ ਕਮਜ਼ੋਰੀ ਆਵੇ। ਜਿਹੜੇ ਨੁਕਸਾਨ ਹੋਏ ਨੇ ਉਹਨਾਂ ਨੂੰ ਭਰ ਦਿਓ। ਸ਼ੂਗਰ ਦਾ ਮਰੀਜ਼ ਭਾਜੀ, ਮੇਰੇ ਕੋਲ ਲੱਖਾਂ ਉਦਾਹਰਣ ਨੇ ਜਿਹੜੇ ਸ਼ੂਗਰ ਦੇ ਮਰੀਜ਼ ਕਹਿੰਦੇ, ਡਾਕਟਰ ਸਾਹਿਬ, ਸਾਨੂੰ ਤਾਂ ਗੋਲੀਆਂ ਖਾ ਕੇ ਪਤਾ ਨਹੀਂ ਲੱਗਦਾ ਸਾਨੂੰ ਸ਼ੂਗਰ ਹੈਗੀ ਵੀ ਕਿ ਨਹੀਂ ਹੈਗੀ, ਕਿਉਂਕਿ ਗੋਲੀਆਂ ਅਸੀਂ ਸੈੱਟ ਏਦਾਂ ਕਰ ਦਿੰਦੇ ਆ ਕਿ ਉਹ ਗੋਲੀ ਆਪਣੇ ਘਰ ਬੈਠ ਕੇ ਖਾਂਦੇ ਰਹਿੰਦੇ ਆ, ਕੋਈ ਉਹਨਾਂ ਨੂੰ ਕਮਜ਼ੋਰੀ ਨਹੀਂ ਆਉਂਦੀ, ਕੋਈ ਥਕਾਨ ਨਹੀਂ ਆਉਂਦੀ, ਕੋਈ ਐਨਰਜੀ ਡ੍ਰੌਪ ਨਹੀਂ ਆਉਂਦੀ, ਕੋਈ ਫਟੀਕ ਨਹੀਂ ਆਉਂਦੀ।
ਸਾਰੀ ਉਮਰ ਦਵਾਈ ਖਾਣੀ ਪੈਂਦੀ ਹੈ ਸ਼ੂਗਰ ਦੀ।
110% ਖਾਣੀ ਪੈਣੀ ਹੈ। ਜੇ ਜੰਗ ਲੜੋਗੇ ਤੇ ਉਮਰ ਘਟਾਓਗੇ, ਜੇ ਜੰਗ ਨਹੀਂ ਲੜੋਗੇ, ਡਾਕਟਰ ਦੇ ਅਧੀਨ ਹੋ ਕੇ ਚੱਲੋਗੇ ਤੇ 100% ਉਮਰ ਵਧਾਓਗੇ। ਇੱਕ ਹੋਰ ਤੁਹਾਡੇ ਚੈਨਲ ਦੇ ਥਰੂ ਮੈਂ ਦੱਸ ਦਵਾਂ, ਅੰਗਰੇਜ਼ੀ ਦਵਾਈਆਂ ਨਾਲ ਕਦੀ ਵੀ ਗੁਰਦੇ ਖਰਾਬ ਨਹੀਂ ਹੁੰਦੇ ਜੇ ਤੁਸੀਂ ਕੁਆਲੀਫਾਈਡ ਡਾਕਟਰ ਦੀ ਦੇਖ ਰੇਖ ਦੇ ਵਿੱਚ ਲੈ ਰਹੇ ਹੋ। ਅਗਰ ਤੁਹਾਡਾ ਬਲੱਡ ਪ੍ਰੈਸ਼ਰ ਹੈਗਾ ਜ਼ਿਆਦਾ, ਅਗਰ ਤੁਹਾਨੂੰ ਸ਼ੂਗਰ ਹੈਗੀ ਜ਼ਿਆਦਾ, ਤਾਂ ਡੈਫੀਨੇਟਲੀ 5 ਸਾਲ, 4 ਸਾਲ, 10 ਸਾਲ, 15 ਸਾਲ 'ਚ ਤੁਹਾਡੇ ਗੁਰਦੇ ਖਰਾਬ ਹੋ ਜਾਣਗੇ। ਇਹ ਚੀਜ਼ ਦਾ ਮੈਂ ਚੈਲੰਜ ਦੇ ਸਕਦਾ ਜੇ ਤੁਸੀਂ ਅਨਕੰਟਰੋਲਡ Diabetes ਜਾਂ ਅਨਕੰਟਰੋਲਡ ਹਾਈਪਰਟੈਂਸ਼ਨ ਰੱਖੀ ਤਾਂ।
ਜੇ ਡਾਕਟਰ ਦੇ ਅਧੀਨ ਰਹਿ ਕੇ ਨਹੀਂ ਚੱਲੇ ਤਾਂ
110% ਵਿੱਚ। ਮੈਂ ਨਹੀਂ ਕਹਿੰਦਾ ਮੇਰੇ ਕੋਲ ਆਓ, ਮੇਰੇ ਕੋਲ ਤਾਂ ਤਦ ਆਓ ਜੇ ਤੁਹਾਡਾ ਕਿਤੇ ਹੱਲ ਨਹੀਂ ਹੋ ਰਿਹਾ।
ਹੂੰ
ਮੇਰੇ ਕੋਲ ਤਾਂ ਤਾਂ ਆਓ ਜੇ ਤੁਹਾਡੇ ਇਰਦ ਗਿਰਦ ਤੁਹਾਡੇ ਹੱਲ ਹੋ ਰਹੇ ਨੇ, ਤੇ ਪਲੀਜ਼ ਉੱਥੇ ਰਹੋ, ਕਿਉਂਕਿ ਨੇੜੇ ਤੁਸੀਂ ਰੋਜ਼ ਜਾ ਸਕਦੇ ਹੋ, ਨੇੜੇ ਡਾਕਟਰ ਨਾਲ ਮਿਲ ਸਕਦੇ ਹੋ। ਇਹ ਬੈਟਰ ਚੀਜ਼ ਆ ਭਾਜੀ।
ਹੂੰ ਕਹਿੰਦੇ ਪਹਿਲਾਂ ਨਾ ਘਰਾਂ ਦੇ ਵਿੱਚ ਡੋਲੀਆਂ ਹੁੰਦੀਆਂ ਸੀ, ਫਿਰ ਹੁਣ ਫਰਿੱਜ ਆ ਗਏ ਨੇ। ਪਹਿਲਾਂ ਘਰ ਜਿਹੜੀਆਂ ਰਸੋਈਆਂ ਨੇ ਉਹ ਕੱਚੀਆਂ ਹੁੰਦੀਆਂ ਸੀ, ਹੁਣ ਪੱਕੀਆਂ ਹੋ ਗਈਆਂ, ਸੈਲਫਾਂ ਲੱਗ ਗਈਆਂ, ਪੱਥਰ ਲੱਗ ਗਿਆ। ਘਰ ਦੀ ਰਸੋਈ ਇਹ ਕਹਿੰਦੇ ਇੱਕ ਬਹੁਤ ਵੱਡਾ ਆਯੁਰਵੈਦਿਕ ਸੈਂਟਰ ਆ।
ਬਿਲਕੁਲ ਹੈਗਾ ਭਾਜੀ।
ਤੇ ਉਸਦੇ ਘਰ ਚੋਂ ਬਾਹਰ ਨਿਕਲ ਕੇ ਬਾਹਰ ਜੇ ਤੁਹਾਡੇ ਕੱਚਾ ਏਰੀਆ, ਜੇ ਤੁਹਾਡੇ ਫਲ ਫਰੂਟ ਜਾਂ ਕੋਈ ਤੁਸੀਂ ਇੱਦਾਂ ਦੀ ਚੀਜ਼ ਲਾਈ ਹੋਈ ਹੈ, ਉਹ ਵੀ ਇੱਕ ਵੱਡਾ, ਬਹੁਤ ਵੱਡਾ ਆਯੁਰਵੈਦਿਕ ਸੈਂਟਰ ਹੈ।
ਕੋਈ ਐਸਾ ਨੁਸਖਾ ਜੋ ਆਪਾਂ ਕਹਿ ਸਕੀਏ ਕਿ ਜਿਹਨੂੰ ਅਪਣਾਉਣ ਦੇ ਨਾਲ ਸ਼ੂਗਰ ਨੂੰ ਕੰਟਰੋਲ ਕੀਤਾ ਜਾ ਸਕਦਾ ਜੇ ਪ੍ਰੀ ਡਾਇਬਟਿਕ ਹੈ?
ਭਾਜੀ ਦੇਖੋ, ਪਹਿਲਾਂ ਤਾਂ ਮੈਂ ਇੱਕ ਨੁਸਖਾ ਦੱਸੂੰਗਾ ਕਿ ਅਗਰ ਤਾਂ ਕਿਸੇ ਵੀਰ ਦੀ ਸ਼ੂਗਰ ਕਰਕੇ ਪੈਰਾਂ ਦੀਆਂ ਨਸਾਂ ਦੇ ਵਿੱਚ ਦਿੱਕਤ ਆਈ ਹੋਈ ਹੈ ਤੇ ਇੱਕ ਦੇਸੀ ਦਵਾਈ ਆਂਦੀ ਬਸੰਤ ਕੁਸਮਾਕਰ ਰਸ, ਉਹਦੀ ਇੱਕ ਗੋਲੀ ਸਵੇਰੇ ਸ਼ਾਮ, ਤੇ ਕਾਮਦੂ ਦਾ ਰਸ ਮੋਤੀ ਯੁਕਤ ਇੱਕ ਗੋਲੀ ਦਿਨ 'ਚ 3 ਵਾਰੀ।
ਹੂੰ
ਇਹ ਨੁਸਖਾ ਪੈਰਾਂ ਦਾ ਸੁੰਨਪਣ, ਸੇਕ, ਦਰਦ ਨੂੰ ਬਿਲਕੁਲ ਠੀਕ ਕਰ ਦਿੰਦਾ ਹੈ। ਹੁਣ ਦੂਜੀ ਗੱਲ ਆ ਕਿ ਜਿਹੜੇ ਵੀਰਾਂ ਦੀ ਪ੍ਰੀ ਡਾਇਬਟਿਕ ਸਟੇਟ ਹੈ, ਉਹਨਾਂ ਲਈ ਸਿਰਫ ਤਿੰਨ ਚੀਜ਼ਾਂ, ਜਿਹ 'ਚ ਕਰੇਲਾ, ਗੁੜਮਾਰ ਤੇ ਮਿਚਕਾ, ਇਹ ਤਿੰਨੋਂ ਚੀਜ਼ਾਂ 100-100 ਗ੍ਰਾਮ ਲੈ ਲਓ।
ਹੂੰ
ਮੈਂ ਫੇਰ ਕਹੂੰ, ਗੁੜਮਾਰ, ਮਿਚਕਾਂ ਤੇ ਕਰੇਲਾ, ਇਹ ਤਿੰਨੋਂ ਚੀਜ਼ਾਂ ਨੂੰ 100-100 ਗ੍ਰਾਮ ਲੈ ਲਓ।
ਹੂੰ ਕਰੇਲਾ।
ਇਹਨਾਂ ਨੂੰ ਰਾਤ ਨੂੰ ਇੱਕ ਚਮਚ ਇੱਕ ਗਲਾਸ ਪਾਣੀ 'ਚ ਭਿਉਂ ਦਿਓ, ਸਵੇਰ ਨੂੰ ਉੱਠ ਕੇ ਛਾਣ ਕੇ ਪੀ ਲਓ। ਸਵੇਰੇ ਭਿਉਂ ਦਿਓ, ਸ਼ਾਮ ਨੂੰ ਛਾਣ ਕੇ ਫਿਰ ਪੀ ਲਓ। ਤੁਹਾਡੀ ਪ੍ਰੀ ਡਾਇਬਟਿਕ ਸਟੇਟ ਜਿਹੜੀ ਬੈਟਰ ਹੋਣ ਲੱਗ ਪਊਗੀ, ਤੁਹਾਨੂੰ ਗੋਲੀ ਦੀ ਲੋੜ ਨਹੀਂ ਪਊਗੀ, ਬਸ਼ਰਤੇ ਕਿ ਤੁਸੀਂ ਵੱਧ ਪਰਹੇਜੀ, ਟੈਨਸ਼ਨ ਜਾਂ ਪਰਹੇਜ਼ ਨਾ ਕਰੋ।
ਹੂੰ
ਤੀਸਰੇ ਨੰਬਰ ਦੇ ਉੱਪਰ ਸਭ ਤੋਂ ਇੰਪੋਰਟੈਂਟਲੀ, ਅਗਰ ਤੁਹਾਨੂੰ ਲੱਗਦਾ ਵੈ ਕਿ ਤੁਹਾਡੀ Diabetes ਕਰਕੇ ਕੋਈ ਵੀ ਕੰਪਲਿਕੇਸ਼ਨ ਆ ਰਹੀ ਹੈ, ਤੇ ਤੁਰੰਤ ਭਾਜੀ ਆਪਣੇ ਡਾਕਟਰ ਨੂੰ ਮਿਲੋ।
ਪਰ ਐ ਨਾ ਕਰੋ ਕਿ ਚੱਲ ਕੋਈ ਨਹੀਂ, ਜਾ ਆਵਾਂਗੇ, ਵੇਖ ਆਵਾਂਗੇ।
ਭਾਜੀ ਜਿੰਨੀ ਲੇਟ ਹੋਵੋਗੇ ਉਨੀ ਆਪਣੀ ਉਮਰ ਘਟਾਓਗੇ। ਭਾਜੀ ਸ਼ੂਗਰ ਦਾ ਸ਼ੌਂਕ ਬਣ ਕੇ ਤੁਹਾਡੇ ਸਰੀਰ ਨੂੰ ਖਾਈ ਜਾਣਾ ਭਾਜੀ, ਜਿੰਨਾ ਮਰਜ਼ੀ ਜ਼ੋਰ ਲਾ ਲਓ ਤੁਸੀਂ।
ਹੂੰ ਉਹੀ ਗੱਲ ਆ ਜਾਂਦੀ ਹੈ ਸਰ, ਤੁਹਾਨੂੰ ਲੱਗਦਾ ਨਹੀਂ ਹੈਗਾ ਕਿ ਕਿਤੇ ਨਾ ਕਿਤੇ ਗੁੰਮਰਾਹ ਹੋ ਰਹੇ ਨੇ ਲੋਕ?
ਭਾਜੀ ਮੈਂ ਕਮੈਂਟਾਂ 'ਚ ਮੈਨੂੰ ਜੋ ਮਰਜ਼ੀ ਲਿਖ ਲਓ, ਮੈਂ ਕਿਸੇ ਨੂੰ ਕੁਝ ਨਹੀਂ ਬੋਲੂੰਗਾ।
ਤੁਸੀਂ ਨਾ ਪਹਿਲਾਂ, ਮੈਂ ਅਸਲ 'ਚ ਇਹ ਗੱਲ ਤੁਹਾਨੂੰ ਤਾਂ ਪੁੱਛ ਰਿਹਾ, ਤੁਸੀਂ ਬਹੁਤ ਲੰਮੇ ਸਮੇਂ ਤੋਂ ਇਸ ਲਾਈਨ ਦੇ ਵਿੱਚ, ਮੈਂ ਉਹ ਸਮਾਂ ਵੀ ਵੇਖਿਆ ਜਦੋਂ ਤੁਸੀਂ ਬੋਰਡ ਦੇ ਉੱਤੇ ਸਮਝਾਉਂਦੇ ਹੁੰਦੇ ਸੀ।
ਭਾਜੀ ਮੈਨੂੰ ਬੜੀ ਦੁਨੀਆ ਜਿਹੜੀ ਭਾਜੀ ਪਿਆਰ ਕਰਦੀ ਹੈ, ਬੜੀ ਦੁਨੀਆ ਜਿਹੜੀ ਗਾਲਾਂ ਕੱਢਦੀ ਹੈ।
ਤੇ ਹਾਂ,
ਕੋਈ ਕਹਿੰਦੀ ਪੰਡ ਬਣ ਕੇ ਦਵਾਈ ਦੇਤੀ, ਕੋਈ ਕਹਿੰਦਾ ਆਹ ਬਣ ਕੇ ਦੇਤੀ, ਕਿਉਂਕਿ ਭਾਜੀ ਸ਼ੂਗਰ ਦੇ ਮਰੀਜ਼ ਲਈ ਤਾਂ ਰੋਜ਼ ਦੀ ਜੰਗ ਹੈ। ਹੁਣ ਵੱਧ ਪਰਹੇਜੀ ਉਹ ਕਰੇ, ਟੈਨਸ਼ਨ ਆ ਉਹ ਲਵੇ, ਕਸੂਰਵਾਰ ਸਾਨੂੰ ਠਹਿਰਾ ਦਿੰਦੇ ਆ ਕਿ ਬਾਈ ਡਾਕਟਰ ਤੇਰੇ ਤੋਂ ਦਵਾਈ ਲੈ ਲਈ, ਹੁਣ ਤੂੰ ਹੀ ਕੰਟਰੋਲ ਕਰਕੇ ਦੇ। ਕਿ ਉਹਨੂੰ ਪੁੱਛੋ ਕਿ ਕਿਸੇ ਹੋਰ ਤੋਂ ਦਵਾਈ ਲੈ ਕੇ ਵੀ ਕੀ ਅੱਜ ਤੇਰੀ ਕੰਟਰੋਲ 'ਚ ਆ ਗਈ ਹੈ, ਕਿ ਕਿਸੇ ਤੋਂ ਹੋਰ ਤੋਂ ਇਲਾਜ ਕਰਾ ਕੇ ਤੂੰ ਠੀਕ ਹੋ ਗਿਆ? ਮੈਂ ਕੀ ਕਰੀਏ ਖੰਨਾ ਸਾਹਿਬ, ਬਹੁਤ ਗੱਲਾਂ ਨੇ, ਜਿੰਨੇ ਭਾਂਤ ਨੇ ਓਨੇ ਚੀਜ਼ ਨੇ।
ਗੱਲਾਂ ਬਹੁਤ ਨੇ ਸਰ, ਲੋਕ ਬਹੁਤ ਕੁਝ ਕਹਿੰਦੇ ਨੇ।
ਅਸੀਂ ਇਹ ਚੀਜ਼ ਸੋਚਦੇ ਹਾਂ ਕਿ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹਿ ਕੇ ਇਲਾਜ ਕਰਨਾ ਵਾ, ਅਸੀਂ ਕਿਸੇ ਦਾ ਮਾੜਾ ਨਹੀਂ ਕਰਨਾ।
ਹੂੰ।
ਸਾਨੂੰ ਜਿੱਦਣ ਮੌਤ ਆਉਣੀ ਸ਼ੂਗਰ ਕਰਕੇ ਆਉਣੀ, ਹੋਰ ਕਿਸੇ ਕਾਰਨ ਨਾਲ ਮੌਤ ਨਹੀਂ ਆਉਣੀ। ਸੋ ਰੱਬ ਤੋਂ ਡਰਨਾ ਵਾ, ਵਧੀਆ ਇਲਾਜ ਕਰਨਾ, ਜਿੰਨੀ ਸਾਡੀ ਔਕਾਤ ਹੈ ਬੈਸਟ ਕਰਨਾ ਵਾ। ਜਿੰਨਾ ਗੁਰੂ ਸਾਹਿਬ ਨੇ ਸਾਨੂੰ ਦਾਤ ਬਖਸ਼ੀ, ਜਿੰਨਾ ਗੁਰੂ ਸਾਹਿਬ ਨੇ ਸਾਨੂੰ ਨੌਲੇਜ ਦਿੱਤੀ ਹੈ, ਅਸੀਂ ਉਹ 100% ਨੌਲੇਜ ਦਾ ਆਪਣੇ ਮਰੀਜ਼ਾਂ ਦੇ ਉੱਪਰ ਨਿਛਾਵਰ ਕਰਨਾ। ਜੇ ਤੁਹਾਡੀ ਸ਼ੂਗਰ ਕੰਟਰੋਲ 'ਚ ਨਹੀਂ ਆਉਂਦੀ ਨਾ ਯਾਰ, ਜੇ ਤੁਹਾਨੂੰ ਕਮਜ਼ੋਰੀਆਂ ਆ ਚੁੱਕੀਆਂ ਨੇ, ਭਾਵੇਂ ਤੁਹਾਡੇ ਮਰਦਾਨਾ ਨੇ, ਸਰੀਰਕ ਨੇ, ਦਿਮਾਗੀ ਨੇ, ਭਾਵੇਂ ਤੁਹਾਡੀ ਜ਼ਿੰਦਗੀ ਦੇ ਵਿੱਚ ਹਲਚਲ ਇਹੋ ਜਿਹੀ ਮੱਚ ਚੁੱਕੀ ਹੈ ਕਿ ਤੁਹਾਡੇ ਘਰ-ਬਾਰ ਤੇ ਗੱਲਾਂ ਆ ਚੁੱਕੀਆਂ ਨੇ, ਤੁਹਾਡੇ ਪੈਰਾਂ ਦੇ ਸੁੰਨਪਣ ਵੱਧ ਚੁੱਕੇ ਨੇ, ਸੇਕ ਨਿਕਲਦੇ ਨੇ, ਤਰਾਟਾਂ ਨਾਲ ਸੌਂਦੇ ਹੋ, ਤੁਹਾਨੂੰ ਜੁੱਤੀ ਦਾ ਨਹੀਂ ਪਤਾ ਲੱਗਦਾ, ਤੁਹਾਨੂੰ ਸਾਹ ਚੜ੍ਹਦਾ ਵਾ, ਤੁਹਾਨੂੰ ਬਾਰ-ਬਾਰ ਲੂਜ਼ ਮੋਸ਼ਨ ਲੱਗਦੇ ਆ, ਲੁਧਿਆਣੇ ਆ ਕੇ ਖੁੱਲੇ ਸੱਦੇ ਦਿੰਨਾ, ਮਿਲਿਓ ਜ਼ਰੂਰ।